ਤੁਸੀਂ ਜੁੜੇ ਹੋ Sky News Punjab ਦੇ ਨਾਲ ਤੇ ਇਸ ਵੇਲੇ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਾਂਗੇ ਇਸ ਪੂਰੇ ਸਿਨੈਰੀਓ ਨੂੰ ਲੈ ਕੇ। ਦੀਪਕ ਜੀ, ਸਭ ਤੋਂ ਪਹਿਲਾਂ ਸਵਾਲ ਇਹੀ ਹੈ ਕਿ ਦੁਬਾਰਾ ਫਿਰ ਤੋਂ ਕਿਉਂ ਬਣ ਗਈ ਇਸ ਤਰੀਕੇ ਦੀ ਸਥਿਤੀ, ਜਦਕਿ ਪਹਿਲਾਂ ਉਸ ਵੇਲੇ ਸਰਕਾਰ ਨੇ ਕਿਤੇ ਨਾ ਕਿਤੇ ਆਖ ਜੇ ਦਿੱਤਾ ਸੀ, ਬੋਲ ਜੇ ਦਿੱਤਾ ਸੀ ਕਿ ਕੋਈ ਨਹੀਂ, ਤੁਹਾਡੀਆਂ ਗੱਲਾਂ ਅਸੀਂ ਮੰਨ ਲਾਂਗੇ?
ਸਰਕਾਰਾਂ ਦੇ ਵਾਅਦਿਆਂ ਤੇ ਜੇਕਰ ਜਾਣਾ ਹੋਵੇ ਤਾਂ ਫਿਰ ਤਾਂ ਹੁਣ ਤੱਕ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਜਾਣੀ ਸੀ, ਪੰਦਰਾਂ ਲੱਖ ਵੀ ਖਾਤਿਆਂ 'ਚ ਆ ਜਾਣਾ ਸੀ, ਇੱਕੀ ਕਰੋੜ ਨੌਕਰੀ ਵੀ ਮਿਲ ਜਾਣੀ ਸੀ।
ਹਾਂਜੀ, ਪੰਦਰਾਂ ਲੱਖ ਵੀ ਆ ਜਾਣਾ,
ਸੋ ਸਰਕਾਰ ਕਹਿੰਦੀ ਅਸੀਂ ਜੁਮਲੇ ਸੁਣਾਉਂਦੇ ਆ, ਤਿੰਨ ਖੇਤੀ ਕਾਨੂੰਨ ਵਾਪਸ ਲੈਣ ਲੱਗਿਆਂ ਐਮਐਸਪੀ ਦੇਣ ਦਾ ਵਾਅਦਾ ਉਹਨਾਂ ਦਾ ਜੁਮਲਾ ਸੀ। ਜੇ ਉਹ ਵਾਅਦਾ ਜੁਮਲਾ ਨਾ ਹੁੰਦਾ ਤਾਂ ਅੱਜ ਦੁਬਾਰਾ ਅੰਦੋਲਨ ਨਾ ਹੁੰਦਾ। ਬੇਸ਼ੱਕ ਇਹ ਦੋ ਜਥੇਬੰਦੀਆਂ ਦੀ ਕਾਲ ਆ, ਬੇਸ਼ੱਕ ਉਹਨਾਂ ਦੇ ਨਾਲ ਛੱਬੀ ਜਥੇਬੰਦੀਆਂ ਦਾ ਹਵਾਲਾ, ਪਰ ਇਹ ਕਿਸਾਨਾਂ ਦਾ ਮਸਲਾ। ਸੋ ਇਸ ਲਈ ਸਮੁੱਚੀਆਂ ਜਥੇਬੰਦੀਆਂ ਨੂੰ ਇਹ ਸੋਚ ਕੇ ਆਉਣਾ ਚਾਹੀਦਾ ਕਿ ਅਸੀਂ ਕਿਸਾਨਾਂ ਲਈ ਆਉਣਾ, ਨਾ ਕਿ ਕਿਸੇ ਜਥੇਬੰਦੀ ਲਈ ਆਉਣਾ। ਜੇਕਰ ਕਿਸਾਨਾਂ ਦੇ ਹਿੱਤ ਵਾਲਾ ਮਸਲਾ ਹੁੰਦਾ ਤਾਂ ਅੱਜ ਪੂਰਾ ਪੰਜਾਬ ਇਸੇ ਲਈ, ਕੁਝ ਲੋਕ ਇੱਥੇ ਉਹ ਟਰੈਲੀਆਂ ਖੜੀਆਂ ਨੇ ਜਿਹੜੀਆਂ ਕਿਸੇ ਹੋਰ ਜਥੇਬੰਦੀ ਨਾਲ ਦਿੱਲੀ ਗਈਆਂ ਸੀ, ਅੱਜ ਉਹ ਟਰੈਲੀਆਂ ਤੋਂ ਬੈਨਰ ਲਾ ਕੇ ਇੱਥੇ ਆਏ ਨੇ ਕਿਉਂਕਿ ਅਸੀਂ ਪੰਜਾਬ ਲਈ ਆਏ ਹਾਂ। ਸੋ ਇਸ ਲਈ ਜਦੋਂ ਹਿੱਤ ਲਈ ਖੜੋਗੇ, ਸੂਬੇ ਲਈ ਖੜੋਗੇ, ਲੋਕਾਂ ਲਈ ਖੜੋਗੇ, ਫਿਰ ਸਰਕਾਰਾਂ ਦੇ ਕੰਨ ਤੱਕ ਆਵਾਜ਼ ਜਾਂਦੀ ਹੈ। ਅਗਲੇ ਨੇ ਸੱਤਰ ਹਜ਼ਾਰ ਪੁਲਿਸ ਵਾਲਾ ਲਾਇਆ ਤੇ ਉਹ ਵੀ ਹਰਿਆਣੇ ਵਾਲੀ ਪੁਲਿਸ ਨੂੰ ਪਿੱਛੇ ਤੱਕ ਕੇ ਬਾਹਰੋਂ ਲਿਆਂਦਾ ਉਹ ਪੁਲਿਸ ਇਸ ਲਈ ਲਾਈ ਆ ਸੀਆਰਪੀ ਬੀਐਸਐਫ ਕਿ ਉਹ ਭਾਈ ਪਛਾਣੇ ਨਾ ਕਿ ਕੌਣ ਹੈ ਕੌਣ ਨਹੀਂ।
ਜੀ।
ਹਰਿਆਣਾ ਪੁਲਿਸ ਪਛਾਣਦੀ ਸੀ ਕਿ ਸਾਡੇ ਹੀ ਭਾਈਚਾਰਾ ਹੈ, ਸੋ ਇਸ ਲਈ ਉਹਨਾਂ ਨੂੰ ਅੱਜ ਤੀਜੀ ਲਾਈਨ 'ਚ ਖੜਾਇਆ। ਸੋ ਇਹਦੇ ਪਿੱਛੇ ਸਮਝਣ ਦੀ ਲੋੜ ਹੈ ਤੇ ਸਰਕਾਰ ਕਿਤੇ ਨਾ ਕਿਤੇ ਇਸ ਨੀਤੀ ਤੇ ਕੰਮ ਕਰ ਰਹੀ ਹੈ ਕਿ ਜਿਹੜਾ ਅੰਦੋਲਨ ਜਿੱਤ ਦਾ ਸੁਨੇਹਾ ਗਿਆ ਸੀ, ਉਹ ਜਿੱਤ ਦਾ ਅੰਦੋਲਨ ਦਾ ਸੁਨੇਹਾ ਤੋੜਦੀ, ਇਹ ਦਿਖਾ ਕੇ ਕਿ ਅਸੀਂ ਇੱਥੇ ਰੋਕ ਲਏ। ਇਹ ਤਾਂ ਸਾਡੇ ਕਿਸਾਨਾਂ ਦਾ ਠਰਮਾ ਹੈ ਕਿ ਉਹ ਨਰਮ ਦਿਲੀ ਨਾਲ, ਕਿਉਂਕਿ ਇਹ ਦਿੱਲੀ ਵਾਲੇ ਅੰਦੋਲਨ ਤੋਂ ਸਿੱਖ ਕੇ ਆਏ ਆ ਕਿ ਠਰਮੇ ਨਾਲ ਚੱਲਾਂਗੇ, ਨਰਮੇ ਨਾਲ ਚੱਲਾਂਗੇ ਤਾਂ ਜਿੱਤਾਂਗੇ। ਉਹ ਚਾਹੁੰਦੇ ਨੇ ਕਿ ਅਸੀਂ ਉਕਸਾਈਏ ਤੇ ਭੰਨ ਤੋੜ ਹੋਵੇ ਤੇ ਸਾਡਾ ਅਸੀਂ ਨੁਕਸਾਨ ਦਾ ਦਾਅਵਾ ਇਹਨਾਂ ਦੇ ਮੱਥੇ ਮੜੀਏ। ਸੋ ਇਸ ਲਈ ਕਿਸਾਨਾਂ ਦੇ ਏਕੇ ਨੂੰ ਔਰ ਠਰਮੇ ਨੂੰ ਕਮਜ਼ੋਰੀ ਨਾ ਸਮਝਣ।
ਤੇ ਇੱਕ ਗੱਲ ਹੋਰ, ਜਦੋਂ ਉਸ ਵੇਲੇ ਸਰਕਾਰ ਨੇ ਕਿਤੇ ਨਾ ਕਿਤੇ, ਹੁਣ ਉਹ ਚੀਜ਼ ਪਤਾ ਲੱਗਦਾ ਵੀ ਜੁਮਲਾ ਸੀ ਜਿਹੜਾ ਕੁਛ ਉਦੋਂ ਸਰਕਾਰ ਨੇ ਸਾਨੂੰ ਬੋਲ ਕੇ ਉੱਥੋਂ ਵਾਪਸ ਮੋੜਿਆ, ਹੁਣ ਲੱਗਦਾ ਵੀ ਉਦੋਂ ਉੱਥੋਂ ਉੱਠ ਕੇ ਗਲਤੀ ਕਰ ਲਈ। ਹਾਲਾਂਕਿ ਬੜੇ ਬੰਦੇ ਆਖ ਰਹੇ ਸੀ ਕਿ ਉੱਠਿਓ ਨਾ, ਧੱਕਾ ਹੋ।
ਨਹੀਂ, ਐਦਾਂ ਗਲਤੀ ਨਹੀਂ ਹੁੰਦੀ। ਜਦੋਂ ਅੰਦੋਲਨ ਸ਼ੁਰੂ ਹੋਇਆ ਸੀ ਤਾਂ ਸਿਰਫ ਤਿੰਨ ਖੇਤੀ ਕਾਨੂੰਨਾਂ ਲਈ ਹੋਇਆ ਸੀ, ਕਿ ਤਿੰਨ ਖੇਤੀ ਕਾਨੂੰਨ ਵਾਪਸ ਕਰਾਵਾਂਗੇ, ਪਰ ਉਸ ਦੇ ਦੌਰਾਨ ਲਖੀਮਪੁਰ ਖੀਰੀ ਕਾਂਡ ਵਾਪਰਿਆ, ਫਿਰ ਉਹਦੀ ਮੱਦ ਆਪਣੇ ਆਪ ਵਿੱਚ ਸ਼ਾਮਲ ਹੋਣੀ ਸੀ ਨਾ।
ਬਿਲਕੁਲ ਹੋਇਆ
ਜਦੋਂ ਕਾਂਡ ਵਾਪਰਿਆ ਕਿ ਹਾਂ ਭਾਈ ਉਹ ਮੰਤਰੀ ਹਟਾਓ, ਅਜੇ ਤੱਕ ਹਟਾਇਆ ਨਹੀਂ ਮਾਂ ਦੇ ਪੁੱਤਾਂ ਨੇ, ਫਿਰ ਇੱਥੋਂ ਅੰਦਾਜ਼ਾ ਲਾ ਲਓ ਕਿ ਸਰਕਾਰ ਦੀ ਨੀਅਤ ਕੀ ਆ।
ਨਹੀਂ ਹਟਾਇਆ।
ਜੀਪ ਚੋਂ ਸਾਰਾ ਕੁਝ ਮਿਲਿਆ ਕਿ ਮੁੰਡਾ ਵੀ ਮਿਲਿਆ ਤੇ ਗੋਲੀ ਵੀ ਮਿਲੀ, ਰਫਲ ਵੀ ਮਿਲੀ, ਤੇ ਪਰ ਮੰਤਰੀ ਨਹੀਂ ਹਟਾਇਆ। ਸੋ ਇੱਥੋਂ ਅੰਦਾਜ਼ਾ ਲਾ ਲਓ ਕੀ ਹਾਲ ਹੈ। ਦੂਸਰੇ ਪਾਸੇ ਸੱਤ ਸੌ ਤੋਂ ਬਾਅਦ ਸਾਡਾ ਕਿਸਾਨ ਦਿੱਲੀ ਅੰਦੋਲਨ ਸ਼ਹੀਦ ਹੋਇਆ, ਫਿਰ ਉਹਦਾ ਮਾਮਲਾ ਸ਼ਾਮਲ ਨਹੀਂ ਹੋਊਗਾ ਵਿੱਚ, ਉਹ ਮੰਗ ਸ਼ਾਮਲ ਹੋਈ।
ਬਿਲਕੁਲ।
ਤੇ ਦੂਸਰੇ ਸੂਬਿਆਂ ਦੇ ਕਿਸਾਨ ਨਾਲ ਆਉਣ, ਇਹਦੇ ਲਈ ਐਮਐਸਪੀ ਦੀ ਮੰਗ ਨਾਲ ਸੀ। ਜੇ ਪੰਜਾਬ ਦੀ ਗੱਲ ਕਰੀ ਤਾਂ ਪੰਜਾਬ ਨੂੰ ਤਾਂ ਦੋ ਝੋਨੇ ਤੇ ਕਣਕ ਤੇ ਮਿਲਦੀ ਆ। ਅੱਜ ਵੀ ਐਮਐਸਸੀ ਐਮਐਸਪੀ ਦੀ ਮੰਗ ਇਕੱਲੇ ਪੰਜਾਬ ਲਈ ਨਹੀਂ ਹੈ, ਇਕੱਲੇ ਹਰਿਆਣਾ ਲਈ ਨਹੀਂ ਹੈ, ਪੂਰੇ ਦੇਸ਼ ਦੇ ਕਿਸਾਨਾਂ ਲਈ ਹੈ।
ਬਿਲਕੁਲ।
ਸਾਡੀ ਤਾਂ ਆਦਤ ਹੈ ਕਿ ਅਸੀਂ ਤਾਂ ਆਪਣੀ ਪੂੰਛ ਨੂੰ ਅੱਗ ਲਾਉਣ ਦੇ ਆਦੀ ਆ ਨਾ ਦੂਏ ਦੇ ਲਈ ਵੀ, ਤਾਂ ਇਸ ਲਈ ਉਹ ਲੜਾਈ ਅਸੀਂ ਲੜ ਰਹੇ ਹਾਂ। ਪਰ ਇਹਦੇ ਨਾਲ ਹੋ ਸਕਦਾ ਕਿ ਕੇਂਦਰ ਇੱਕ ਸ਼ਰਾਰਤ ਹੋਰ ਖੇਲੇ, ਪੰਜਾਬ ਨੂੰ ਸੋਚ ਕੇ ਵੀ ਚੱਲਣ ਦੀ ਲੋੜ ਹੈ। ਅਗਲੇ ਕੱਲ ਨੂੰ ਕਹਿ ਦੇਣ ਕਿ ਹਾਂ ਜੀ ਕਣਕ ਤੇ ਝੋਨੇ ਤੇ ਐਮਐਸਪੀ ਪੂਰੇ ਮੁਲਕ ਨੂੰ ਦਿੱਤੀ, ਫਿਰ ਭਰਾ ਪੰਜਾਬ ਤੇ ਹਰਿਆਣੇ ਚੋਂ ਝੋਨਾ ਕਣਕ ਕਿੰਨੀ ਕੁ ਚੱਕੂਗੀ, ਇਹ ਵੀ ਸੋਚ ਕੇ ਰੱਖੋ। ਅਗਲਿਆਂ ਨੇ ਕਹਿਣਾ ਸਾਨੂੰ ਤਾਂ ਉਨੀ ਓ ਲੋੜ ਹੈ ਜਿੰਨੀ ਲੋੜ ਹੈ, ਪਹਿਲਾਂ ਤੁਹਾਡੇ ਦੋ ਸੂਬਿਆਂ ਤੋਂ ਖਰੀਦਦੇ ਸੀ, ਹੁਣ ਪੂਰੇ ਮੁਲਕ ਚੋਂ ਖਰੀਦਾਂਗੇ। ਇਸ ਲਈ ਇਹ ਲੜਾਈ ਐਮਐਸਪੀ ਦੀ ਉੱਥੇ ਤੱਕ ਲਿਜਾਣੀ ਪੈਣੀ ਕਿ ਤੇਈ ਫਸਲਾਂ ਤੇ ਖਰੀਦ ਹੋਵੇ ਐਮਐਸਪੀ ਤੇ, ਤੇਈ ਦੀਆਂ ਤੇਈ। ਉਹਦੇ ਨਾਲ ਪੰਜਾਬ ਦਾ ਪਾਣੀ ਵੀ ਬਚਦਾ, ਪੰਜਾਬ ਦੀ ਆਬੋ ਹਵਾ ਵੀ ਬਚਦੀ, ਪੰਜਾਬ 'ਚ ਬਦਲਵੀਂ ਫਸਲ ਵੀ ਆਉਂਦੀ ਤੇ ਸਾਰਿਆਂ ਦਾ ਸਹੀ ਭਾਅ ਵੀ ਮਿਲਦਾ। ਇਸ ਨੀਤੀ ਤੇ ਕੰਮ ਕਰਨ ਦੀ ਲੋੜ ਹੈ।
ਬਾਰ-ਬਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਕਿ ਗੱਲਬਾਤ ਕਰਕੇ ਆਪਾਂ ਬੈਠ ਕੇ ਮਸਲੇ ਨੂੰ ਸੁਲਝਾ ਲਾਂਗੇ, ਰੌਲਾ ਪਾਉਣ ਦੀ ਲੋੜ ਨਹੀਂ ਆ, ਉਪਦਰਵੀ ਨਾ ਬਣੋ, ਇੱਥੇ ਮਾਹੌਲ ਖਰਾਬ ਨਾ ਕਰੋ, ਮੀਟਿੰਗਾਂ ਕਰਕੇ ਮਾਮਲਾ ਸੁਲਝਾ ਲਾਂਗੇ। ਲੱਗਦਾ ਵੀ ਬਾਰ-ਬਾਰ ਮੀਟਿੰਗਾਂ ਕਰਕੇ ਮਾਮਲਾ ਇਹ ਸੁਲਝ ਜਾਣਾ, ਤੇ ਮੀਟਿੰਗਾਂ ਕਰਨ ਦੇ ਪਿੱਛੇ ਬਾਰ-ਬਾਰ ਕੇਂਦਰ ਦੀ ਮਨਸ਼ਾ ਕੀ ਹੈ?
ਸੁਲਝਾਉਣਾ ਕਿ ਲਟਕਾਉਣਾ?
ਹੂੰ
ਜਿਹਨੇ ਮਸਲਾ ਸੁਲਝਾਉਣਾ ਉਹ ਪਹਿਲੇ ਦਿਨ ਫਰਮਾਨ ਲੈ ਕੇ ਆਉਂਦਾ ਕਿ ਆਹ ਫੈਸਲਾ ਭਾਈ ਚੱਕੋ।
ਹੂੰ ਠੀਕ ਹੈ।
ਪਰ ਅਸਲ 'ਚ ਮੂਹਰੇ ਚੋਣਾਂ ਨੇ, ਵੀਹ ਸੌ ਚੌਵੀ ਦੀਆਂ ਚੋਣਾਂ ਦੇ ਮਾਮਲੇ 'ਚ ਉਹ ਦੇਸ਼ ਨੂੰ ਇਹ ਦੱਸਣਾ ਚਾਹੁੰਦੇ ਨੇ ਕਿ ਜੀ ਪੰਜਾਬ ਤਾਂ ਜੀ ਹਿੱਲਿਆ ਹੋਇਆ ਸੂਬਾ ਹੈ, ਪੰਜਾਬ ਤਾਂ ਜੀ ਦੰਗਾ ਫਸਾਦ ਕਰਦਾ ਜੀ, ਪੰਜਾਬ ਦੇ ਲੋਕ ਤਾਂ ਇਸੇ ਕੰਮ ਲਈ ਨੇ, ਅਸੀਂ ਮੰਗਾਂ ਮੰਨ ਲਈਆਂ ਸੀ। ਉਹ ਇਹ ਜਚਾਉਣਾ ਚਾਹੁੰਦੇ ਨੇ, ਜਦੋਂ ਕਿ ਹਕੀਕਤ ਇਹ ਹੈ ਕਿ ਉਹ ਇਸ ਗੱਲ ਤੇ ਆਏ ਹੋ ਨਹੀਂ। ਦੋ ਸਾਲਾਂ ਤੋਂ ਐਮਐਸਪੀ ਵਾਲੀ ਕਮੇਟੀ ਬਣਾਈ ਹੋਈ ਹੈ ਤੁਸੀਂ, ਉੱਥੋਂ ਦੇ ਖੇਤੀਬਾੜੀ ਵਿਭਾਗ ਦੇ ਸਕੱਤਰ ਦੀ ਅਗਵਾਈ 'ਚ ਕਮੇਟੀ ਬਣੀ ਆ, ਤੇ ਉਹਦੇ ਵਿੱਚ ਜੇ ਕਿਸਾਨ ਆਪਣੇ ਆਗੂ ਨਾਮ ਦੇਣ ਲਈ ਤਿਆਰ ਨਹੀਂ ਕਿ ਤੁਸੀਂ ਉਹ 'ਚ ਕਾਰਪੋਰੇਟ ਘਰਾਣੇ ਦੇ ਬੰਦੇ ਪਾਏ ਨੇ, ਤਾਂ ਤੁਸੀਂ ਹੱਲ ਕੀ ਕੱਢਿਆ ਉਹਦਾ?
ਜੀ,
ਦੋ ਸਾਲਾਂ 'ਚ ਉਸ ਕਮੇਟੀ ਤੇ ਪੁਣੀ ਨਹੀਂ ਕੱਤੀ, ਹੁਣ ਕਿਹੜਾ ਵਾਅਦਾ ਕਰਨ ਆ ਰਹੇ ਹੋ? ਅਰਜਨ ਮੁੰਡੇ ਕਹਿ ਦਿੰਦਾ ਕਿ ਮੈਂ ਚੱਲਿਆ ਜੀ, ਉੱਥੇ ਨਰਿੰਦਰ ਤੋਮਰ ਕਹਿ ਦਿੰਦਾ ਸੀ ਮੈਂ ਚੱਲਿਆ ਜੀ। ਸਾਰਿਆਂ ਨੂੰ ਪਤਾ ਕਿ ਮੋਦੀ ਤੇ ਅਮਿਤ ਸ਼ਾਹ ਦੇ ਘਰੋਂ ਫਰਮਾਨ ਲੈ ਕੇ ਆਉਂਦੇ ਨੇ। ਜਦੋਂ ਉਧਰੋਂ ਤਾਰ ਹਿੱਲੂਗੀ ਤੇ ਉਹਨਾਂ ਦੀ ਤਾਰ ਅੰਬਾਨੀ ਅਡਾਨੀ ਤੋਂ ਹਿੱਲਦੀ ਹੈ, ਜਦੋਂ ਉੱਥੋਂ ਹਿੱਲੂਗੀ ਫਿਰ ਫੈਸਲਾ ਹੋਊਗਾ। ਅੱਜ ਤੀਜੀ ਮੀਟਿੰਗ ਆ, ਉਮੀਦ ਕਰਦੇ ਹਾਂ ਇਸ ਤੀਜੀ ਮੀਟਿੰਗ ਦੇ ਵਿੱਚ ਸਰਕਾਰ ਇਹ ਗੱਲ ਲੈ ਕੇ ਆਵੇ, ਸਮਾਂ ਹੱਦ ਲੈ ਕੇ ਆਵੇ ਕਿ ਐਮਐਸਪੀ ਦਵਾਂਗੇ, ਪੂਰੇ ਦੇਸ਼ ਦਵਾਂਗੇ, ਕਿਵੇਂ ਦਵਾਂਗੇ?
ਹਾਂ,
ਬਜਟ ਨਹੀਂ ਗਾ ਜੀ, ਬਜਟ ਕਿਹਨੇ ਬਣਾਉਣਾ? ਟੈਕਸ ਕੌਣ ਲਾਉਂਦਾ?
ਹੂੰ ਜੀ,
ਬਜਟ ਪੇਸ਼ ਕੌਣ ਕਰਦਾ? ਨਿਰਮਲਾ ਸੀਤਾਰਮਣ ਰੱਖੀ ਕਾਹਦੇ ਲਈ ਹੈ? ਫਿਰ ਪੁੱਛੋ ਨਾ ਉਹਨੂੰ ਕਿ ਜਿਹਨੂੰ ਬਜਟ ਨਹੀਂ ਬਣਾਉਣਾ ਆਉਂਦਾ।
ਹਾਂ, ਕੱਲ ਕੱਲ ਵੀ ਜੀ
ਖੇਤੀ ਲਈ ਸਭ ਤੋਂ ਘੱਟ ਬਜਟ ਇਸ ਵਾਰ ਦੇ ਬਜਟ 'ਚ ਖੇਤੀ ਲਈ ਰੱਖਿਆ ਸੀ। ਸੋ ਇੱਥੋਂ ਦਾ ਲਾ ਲਓ ਕਿਸਾਨ ਪ੍ਰਧਾਨ ਮੁਲਕ ਹੈ ਇਹ, ਖੇਤੀ ਪ੍ਰਧਾਨ ਮੁਲਕ ਹੈ ਇਹ, ਤੇ ਪੰਜਾਬ, ਹਰਿਆਣਾ, ਉੱਤਰੀ ਭਾਰਤ ਖੇਤੀ ਪ੍ਰਧਾਨ ਸੂਬੇ ਨੇ।
ਰੱਖਿਆ ਸੀ। ਹਾਂ, ਬਿਲਕੁਲ। ਹੂੰ
ਕੀ ਮੰਗਾਂ ਨੇ? ਦੂਸਰੇ ਪਾਸੇ ਖੇਤੀ ਸੂਬੇ ਦਾ ਵਿਸ਼ਾ ਹੁੰਦਾ ਤੇ ਸੂਬੇ ਦੀ ਸਰਕਾਰਾਂ ਨੇ ਹੁਣ ਤੱਕ ਕੀ ਕੀਤਾ?
ਹਾਂਜੀ,
ਕੈਪਟਨ ਬਾਦਲ ਤੋਂ ਲੈ ਕੇ ਬਦਲਾਅ ਵਾਲਿਆਂ ਤੱਕ ਪੰਜਾਬ ਦੇ ਲਈ ਕਿਹੜੀ ਖੇਤੀ ਨੀਤੀ ਬਣਾਈ? ਅਜੇ ਤੱਕ ਸਾਡੇ ਕੋਲ ਆਪਣੀ ਖੇਤੀ ਨੀਤੀ ਨਹੀਂ। ਪੰਜਾਬ ਦੀ ਆਪਣੀ ਖੇਤੀ ਨੀਤੀ ਹੋਵੇ, ਹੋਰ ਨਹੀਂ ਜਿਹੜੀਆਂ ਕੇਰਲਾ ਵਾਲੀ ਨੀਤੀ ਆ ਉਸ ਨੀਤੀ ਤੇ ਆ ਜਾਂਦੇ।
ਗੱਲਾਂ ਹੀ ਆਈਆਂ। ਹੂੰ
ਕੇਰਲਾ ਨੇ ਆਪਣੀਆਂ ਉੱਥੇ ਦੀਆਂ ਕਿੰਨੀਆਂ ਸਬਜ਼ੀਆਂ ਦੇ ਭਾਅ ਤੈਅ ਕਰ ਲਏ ਕਿ ਆਲੂ, ਟਮਾਟਰ, ਭਿੰਡੀ, ਤੋਰੀ ਆਹ ਭਾਈ ਚੀਜ਼ਾਂ ਇਸ ਭਾਅ ਤੋਂ ਥੱਲੇ ਨਹੀਂ ਵਿਕਣਗੀਆਂ, ਜੇ ਪ੍ਰਾਈਵੇਟ ਵਪਾਰੀ ਨਹੀਂ ਖਰੀਦੂ, ਸਰਕਾਰ ਖਰੀਦੂ।
ਬਿਲਕੁਲ ਕੀ ਹਾਂਜੀ,
ਇੱਥੇ ਸਾਡੇ ਕੋਲ ਮੰਡੀ ਬੋਰਡ ਚੱਟਣ ਨੂੰ ਰੱਖਿਆ, ਲਾਓ ਕੰਮ ਉਹਨਾਂ ਨੂੰ ਕਿ ਭਾਈ ਆਹ ਚੀਜ਼ਾਂ ਦੇ ਰੇਟ ਤੈਅ ਨੇ, ਜੇ ਹੋਰ ਨਹੀਂ ਕੋਈ ਬਾਜ਼ਾਰ 'ਚ ਨਹੀਂ ਵਿਕਦਾ ਤਾਂ ਸਾਡੀਆਂ ਤਹਿਸੀਲਾਂ ਦੇ ਵਿੱਚ ਕੰਟੀਨਾਂ ਨੇ, ਸਾਡੀਆਂ ਜੇਲ੍ਹਾਂ 'ਚ ਕੰਟੀਨਾਂ ਨੇ, ਸਾਡੀਆਂ ਮਿਡ ਡੇ ਮੀਲ ਹੈ, ਸਾਡੇ ਹਸਪਤਾਲ ਨੇ, ਲਾਓ ਨਾ ਉੱਥੇ ਸਰਕਾਰ ਖਰੀਦੇ ਤੇ ਆਲੂ ਭਾਅ, ਟਮਾਟਰ, ਭਿੰਡੀ ਕਿਸੇ ਪਾਸੇ ਤਾਂ ਆਵੇ।
ਜੀ,
ਤੇ ਦੂਸਰੇ ਪਾਸੇ ਆਹ ਜੋ ਕੁਛ ਹੈ ਪੰਜਾਬ ਦੀ ਹੱਦ 'ਚ ਨਾਕਾ, ਪੰਜਾਬ ਸਰਕਾਰ ਬੋਲ ਰਹੀ ਆ ਹੈ ਨਾ, ਤੇ ਡਰੋਨ ਪੰਜਾਬ ਦੀ ਹੱਦ 'ਚ ਆ ਕੇ ਪਟਿਆਲੇ ਜ਼ਿਲ੍ਹੇ ਦਾ ਡੀਸੀ ਦਾ ਲਿਖ ਰਿਹਾ ਚਿੱਠੀ ਹਰਿਆਣੇ ਦੇ ਅੰਬਾਲੇ ਦੇ ਡੀਸੀ ਨੂੰ ਕਿ ਜੀ ਡਰੋਨ ਸਾਡੇ ਖੇਤਰ 'ਚ ਨਹੀਂ ਆਉਣਾ ਚਾਹੀਦਾ।
ਹਾਂ, ਇਹੀ ਸਵਾਲ ਤੇ ਮੈਂ ਆਉਣਾ ਸੀ ਕਿ ਹੂੰ ਹਾਂਜੀ,
ਚਿੱਠੀ ਮੁੱਖ ਮੰਤਰੀ ਕਿਉਂ ਨਹੀਂ ਲਿਖਦਾ ਮੁੱਖ ਮੰਤਰੀ ਕਿਉਂ ਨਹੀਂ ਪਰਚਾ ਕੱਟਦਾ ਕਿ ਸਾਡੀ ਹੱਦ 'ਚ ਕਿਵੇਂ ਬੈਠੇ ਹੋ? ਜਿਨ੍ਹਾਂ ਦੇ ਗੋਲੇ ਵੱਜੇ, ਜਿਨ੍ਹਾਂ ਦੀਆਂ ਗੋਲੀਆਂ ਵੱਜੀਆਂ, ਜਿਨ੍ਹਾਂ ਦੇ ਅਥਰੂ ਗੈਸ ਦੇ ਗੋਲੇ ਵੱਜੇ, ਕਿੰਨੇ ਕੁ ਪੰਜਾਬ ਸਰਕਾਰ ਨੇ ਪਰਚੇ ਕੱਟਦੇ ਉਹਨਾਂ ਦੇ? ਮੈਡੀਕਲ ਤੋਂ ਬਾਅਦ ਐਫ ਆਈ ਆਰ ਕਰਤੀ ਕਿ ਹਾਂ, ਸਾਡੇ ਬੰਦਿਆਂ ਦੇ ਸਾਡੇ ਸੂਬੇ 'ਚ ਹਮਲਾ।
ਕਹਿੰਦੇ ਅਸੀਂ ਇਲਾਜ ਕਰਾ ਦਾਂਗੇ।
ਨਹੀਂ, ਇਲਾਜ ਤਾਂ ਉਹ ਦੋਵੇਂ ਪਾਸੇ ਆਪਣਾ ਕਰਾ ਰਹੇ ਨੇ, ਇੱਕ ਪਾਸੇ ਕਿਸਾਨਾਂ ਨਾਲ ਸੈੱਟ ਹੋ ਕੇ, ਇੱਕ ਪਾਸੇ ਮੋਦੀ ਅਮਿਤ ਸ਼ਾਹ ਨਾਲ ਸੈੱਟ ਹੋ ਕੇ।
ਹਾਂ
ਉਹ ਦੋਵੇਂ ਪਾਸੇ ਵਿਗਾੜਨਾ ਨਹੀਂ ਚਾਹੁੰਦੇ। ਪੰਜਾਬ ਦੀ ਸਰਕਾਰ ਕੇਜਰੀਵਾਲ ਨਾਲੋਂ ਵੱਧ ਮੋਦੀ ਅਮਿਤ ਸ਼ਾਹ ਦੀ ਸਕੀ ਆ, ਉਹਦਾ ਰੋਲ ਦਿਖ ਰਿਹਾ। ਜੇ ਨਿਭਾਉਣਾ ਹੁੰਦਾ ਤਾਂ ਪਹਿਲੇ ਦਿਨੋਂ ਕਹਿੰਦੇ ਕਿ ਫੈਸਲਾ ਕਰਕੇ ਉੱਠੋ ਜੇ ਦਿੱਲੀ ਤੋਂ ਆਏ ਹੋ। ਔਰ ਕੇਂਦਰ ਸਰਕਾਰ ਇਹ ਜਤਾਉਣਾ ਚਾਹੁੰਦੀ ਆ ਕਿ ਅਸੀਂ ਪੰਜਾਬ ਆ ਕੇ ਦੇਖੋ ਜੀ ਵਾਰ-ਵਾਰ ਗੱਲ ਕਰਦੇ ਹਾਂ, ਮੰਨਦੇ ਨਹੀਂ। ਤੇ ਫਿਰ ਦਿੱਲੀ ਆਉਣ ਨੂੰ ਸਾਨੂੰ ਕੀ ਰੋਕਦੇ ਸੀ? ਦਿੱਲੀ ਆ ਕੇ ਅਸੀਂ ਤਾਂ ਗੱਲੇ ਕਰਨੀ ਸੀ।
ਹਾਂ ਬਿਲਕੁਲ, ਉੱਥੇ ਬੈਠਣਾ ਹੀ ਸੀ। ਇੱਕ ਹੋਰ ਆਖਰੀ ਸਵਾਲ ਹੈ, ਲੋਕ ਕਹਿੰਦੇ ਜੀ ਕੁਛ ਨਹੀਂ ਹੁੰਦਾ, ਕਿਸਾਨਾਂ ਕੋਲੇ ਫੰਡਿੰਗ ਆ ਜਾਂਦੀ ਆ, ਲੱਖਾਂ ਲੱਖਾਂ ਦੇ ਟਰੈਕਟਰ ਨੇ, ਇੰਨੇ ਇੰਨੇ ਦਾ ਲੰਗਰ ਲਾ ਦਿੰਦੇ ਨੇ, ਇਹ ਫੇਰ ਕਹਿੰਦੇ ਨੇ ਜੀ ਅਸੀਂ ਗਰੀਬ ਆ। ਉਹਨਾਂ ਨੂੰ ਇਹ ਗੱਲ ਸਮਝਾਓ ਕਿ ਜੇ ਝੋਟਾ ਮਰ ਗਿਆ ਤਾਂ ਰਹਿਣੀਆਂ ਜੂਆਂ ਵੀ ਨਹੀਂ। ਇਹ ਗੱਲ ਆ ਜਿਹੜੀ, ਇਹ ਮਾੜੀ ਜੀ ਉਹਨਾਂ ਨੂੰ ਸਮਝਾ ਦਿਓ ਜਿਹੜੇ ਘਰੇ ਬੈਠੇ ਕਹਿੰਦੇ ਨੇ ਕਿ ਇਹਨਾਂ ਕੋਲੇ ਸਭ ਕੁਝ ਹੈਗਾ, ਫੇਰ ਵੀ ਆ ਜਾਂਦੇ ਨੇ।
ਅਸਲ 'ਚ ਸਾਡੇ ਲੋਕ ਨਾ ਸਮਝਣਾ ਹੀ ਨਹੀਂ ਚਾਹੁੰਦੇ।
ਹੂੰ
ਇੱਕ ਪਾਸੇ ਖਰੀਦਦਾਰ ਦੀ ਲੁੱਟ ਹੋ ਰਹੀ ਆ, ਇੱਕ ਪਾਸੇ ਪੈਦਾ ਕਰਨ ਵਾਲੇ ਦੀ ਲੁੱਟ ਹੋ ਰਹੀ ਆ, ਤੇ ਗਬਲਾ ਬੰਦਾ ਕਮਾਈ ਕਰ ਰਿਹਾ ਤੇ ਦੋਵਾਂ ਦੇ ਛਿੱਤਰ ਵੀ ਮਾਰ ਰਿਹਾ। ਇਹ ਦਿੱਕਤ ਜੋ ਲੰਘ ਰਿਹਾ ਸੀ, ਜਿਹੜਾ ਕਿਸਾਨ ਦਾ ਇੱਕ ਕਿੰਨੂ ਸੜਕਾਂ ਤੇ ਰੁਲ ਰਿਹਾ, ਉਹ ਕਿੰਨੂ ਸੌ ਰੁਪਏ ਦੇ ਡੱਬੇ ਦਾ ਹੀ ਆ, ਇੱਕ ਸੌ ਦਸ ਰੁਪਏ ਦਾ ਡੱਬਾ ਹੀ ਆ।
ਹਾਂਜੀ, ਹੂੰ
ਉਹ ਕਿਹਦਾ ਡੱਬਾ ਹੈ? ਅੰਬਾਨੀਆਂ ਅਡਾਨੀਆਂ ਦੇ ਡੱਬੇ ਨੇ, ਉਹ ਕਾਰਪੋਰੇਟ ਘਰਾਣਿਆਂ ਦੇ ਡੱਬੇ ਨੇ।
ਬਿਲਕੁਲ,
ਅੱਜ ਕਿੰਨੂ ਦਾ ਰੇਟ ਥੱਲੇ ਗਿਰ ਗਿਆ ਤਾਂ ਚੈੱਕ ਕਰਿਓ, ਐਮ ਆਰ ਪੀ ਥੱਲੇ ਆਈ ਉਹਦੀ, ਉਹਦਾ ਰੇਟ ਡਿੱਗਿਆ ਡੱਬੇ ਦਾ।
ਹਾਂ
ਸਬਜ਼ੀਆਂ ਦੇ ਭਾਅ ਡਿੱਗਦੇ ਨੇ। ਕਦੇ ਦੇਖਿਆ ਕਿ ਹਾਂ ਮਤਲਬ ਕਿ ਬੜੇ ਬੜੇ ਰੈਸਟੋਰੈਂਟ ਵਾਲਿਆਂ ਨੇ ਰੇਟ ਘਟਾ ਤਾ ਬਈ ਪਰੌਂਠੇ ਦਾ, ਕਦੇ ਚਿਪਸ ਦਾ ਲਿਫਾਫੇ ਦਾ ਰੇਟ ਘਟਦਾ ਦੇਖਿਆ?
ਹਾਂ
ਇਸ ਲਈ ਲੁੱਟ ਖਰੀਦਦਾਰ ਦੀ ਵੀ ਹੋ ਰਹੀ ਆ, ਲੁੱਟ ਕਿਸਾਨ ਦੀ ਵੀ ਹੋ ਰਹੀ ਆ। ਪਰ ਸਾਨੂੰ ਖਰੀਦਦਾਰ ਤੇ ਪੈਦਾ ਕਰਨ ਦੀ ਬਜਾਏ ਸਾਨੂੰ ਸਿੱਖ, ਹਿੰਦੂ, ਮੁਸਲਮਾਨ ਬਣਾ ਕੇ ਲਟਾਇਆ ਜਾ ਰਿਹਾ। ਰਾਮ ਮੰਦਿਰ ਦੇ ਨਾਂ ਤੇ ਵੋਟਾਂ ਪਵਾ ਲਾਂਗੇ ਅਸੀਂ, ਹੈ ਨਾ, ਪਰ ਲੋਕਾਂ ਦੀ ਭਲਾਈ ਨਹੀਂ ਕਰਾਂਗੇ। ਰੁਜ਼ਗਾਰ ਕਿੰਨੇ ਕੁ ਦਿੱਤੇ ਨੇ ਭਾਈ? ਕਿੰਨੇ ਕੁ ਦਾ ਭਲਾ ਕਰਤਾ? ਕਿੰਨੇ ਕੁ ਨਵੀਆਂ ਫੈਕਟਰੀਆਂ ਲਾਤੀਆਂ? ਕਿੰਨਾ ਕੁ ਨਵਾਂ ਰੁਜ਼ਗਾਰ ਪੈਦਾ ਕਰਤਾ? ਪੰਜਾਬ ਖੇਤੀ ਪ੍ਰਧਾਨ ਸੂਬਾ, ਖੇਤੀ ਦੇ ਨਾਲ ਸੰਬੰਧਿਤ ਕੀ ਇੰਡਸਟਰੀ ਲਿਆਂਦੀ ਇੱਥੇ, ਕਿਹਨੇ ਲਾਇਆ? ਸੋ ਇਸ ਲਈ ਸਰਕਾਰਾਂ ਸਿਰਫ ਵੋਟ ਦੀ ਰਾਜਨੀਤੀ ਕਰਦੀਆਂ ਨੇ ਔਰ ਇਸ ਅੰਦੋਲਨ ਪਿੱਛੇ ਕਿਤੇ ਕੋਈ ਰਾਜਨੀਤੀ ਤਾਂ ਨਹੀਂ ਹੋ ਰਹੀ, ਇਹ ਵੀ ਸੋਚਣ ਦੀ ਲੋੜ ਆ। ਕੀ ਕੇਂਦਰ ਸਰਕਾਰ, ਕੀ ਪੰਜਾਬ ਸਰਕਾਰ, ਕੀ ਐਸਕੇਐਮ ਗੈਰ ਰਾਜਨੀਤਿਕ ਜਾਂ ਰਾਜਨੀਤਿਕ, ਕੋਈ ਰਾਜਨੀਤੀ ਤਾਂ ਨਹੀਂ ਕਰ ਰਿਹਾ, ਇਹ ਵੀ ਸੋਚਣ ਦੀ ਲੋੜ ਹੈ।
ਹਾਂਜੀ ਜੀ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਾਂ ਬਾਤਾਂ ਕੀਤੀਆਂ। ਸੋ ਦੀਪਕ ਸ਼ਰਮਾ ਚਨਾਰਥਲ ਆਪਣੀ ਬੇਬਾਕ ਬੋਲੀ ਦੇ ਲਈ ਜਾਣੇ ਜਾਂਦੇ ਨੇ, ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਨੇ, ਸਭ ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸ਼ੰਭੂ ਬਾਰਡਰ ਦੇ ਉੱਤੇ ਖੜੇ ਆ, ਚਨਾਰਥਲ ਸਾਹਿਬ ਵੀ ਇੱਥੇ ਪਹੁੰਚੇ ਸੀ। ਇੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਏ ਹੋਏ ਨੇ, ਆਪਣੀਆਂ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਆ। ਆਖ ਰਹੇ ਨੇ ਕਿ ਅਸੀਂ ਦਿੱਲੀ ਜਾਣਾ ਹੈ, ਹਰਿਆਣੇ ਦੇ ਨਾਲ ਸਾਡਾ ਕੋਈ ਵੀ ਮਸਲਾ ਨਹੀਂ ਹੈ, ਅਸੀਂ ਸ਼ਾਂਤਮਈ ਢੰਗ ਦੇ ਨਾਲ ਜਾਣਾ ਚਾਹੁੰਦੇ ਹਾਂ, ਬੈਰੀਕੇਟਿੰਗ ਚੱਕ ਲਓ, ਸਾਨੂੰ ਉੱਥੇ ਚਲੇ ਜਾਣ ਦਿਓ। ਵੋਟਾਂ ਆਉਂਦੀਆਂ ਨੇ, ਆਹੀ ਮੌਕਾ ਆਉਂਦਾ ਸਰਕਾਰਾਂ ਨੂੰ ਨੱਥ ਪਾਉਣ ਦਾ, ਤੇ ਉਹ ਸਮਾਂ ਸਾਡੇ ਕੋਲ ਹੈ, ਸਾਡਾ ਡਿਲੇ ਆ ਜਿਹੜਾ ਉਹ ਨਾ ਕਰਵਾਇਆ ਜਾਵੇ। ਤੇ ਅਗਲੇ ਪਾਸੇ ਇਹ ਪੂਰਾ ਮੋਰਚਾ ਕਿਸ ਤਰੀਕੇ ਦਾ ਰੁਖ ਅਖਤਿਆਰ ਕਰਦਾ ਹੈ, ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ। ਸਮੇਂ ਨੇ ਇਹਦਾ ਜਵਾਬ ਆਪਣੇ ਆਪ ਹੀ ਦੇ ਦੇਣਾ। ਕੈਮਰਾ ਪਰਸਨ ਪ੍ਰਵੀਨ ਤੇ ਅੰਕਿਤ ਦੇ ਨਾਲ Mahinderjit Singh Chahal, Sky News Punjab, Shambhu border.